ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਦੇ ਨਗੀਨੇ ਦਿਖਾਵਾਂਗੇ, ਦੰਦਾਂ 'ਚ ਵੱਛੀਆਂ ਦਿਖਾਵਾਂਗੇ, ਜਰਸੀ ਟੌਪ ਕਲਾਸ ਫੱਟੇ ਚੱਕ ਜਿਹਨੂੰ ਪੰਜਾਬ ਵਾਲੀ ਕਹਿ ਦਿੰਦੇ ਆ, ਤੇ ਦੋ ਦਿਖਾਵਾਂਗੇ ਤੁਹਾਨੂੰ ਆਪਾਂ ਐਰ ਸ਼ਹਿਰ ਦੀਆਂ ਵਹਿੜਾਂ, ਤੇ ਇੱਕ ਖੜੀ ਆ ਕੋਨੇ ਦੇ ਵਿੱਚ ਮਿਕਸ ਗਾਂ ਜਰਸੀ ਦੇ ਸਾਹੀਵਾਲ ਜਿਹਨੂੰ ਮਿਕਸ ਕਹਿ ਦਿੰਦੇ ਆ। ਸਾਰੇ ਭਾਂਤਾ ਮਾਲ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ, ਐਂਡ ਤੱਕ ਵੀਡੀਓ ਦੇਖੋ ਤੇ ਬਸ ਸਵਾਦ ਆਜੂ। ਬਾਕੀ ਵੀਰ ਦੇ ਘਰੇ ਹੋਰ ਦੇਖੋ ਸੂਈਆਂ ਵਹਿੜਾਂ ਵੀ ਖੜੀਆਂ, ਇਧਰ ਮੱਝ ਖੜੀ ਆ ਗੱਭਣ, ਤੇ ਤਿੰਨ ਮੱਝਾਂ ਹੋਰ ਸੂਈਆਂ ਖੜੀਆਂ, ਇੱਕ ਬੂਰੀ ਮੱਝ ਖੜੀ ਆ ਸੂਣ ਵਾਲੀ। ਮੰਨ ਕੇ ਚਲੋ ਵੀ ਜਦੋਂ ਇੱਥੇ ਤੁਸੀਂ ਪਹੁੰਚੋਗੇ ਤੁਹਾਡੇ ਪੱਲੇ ਗੱਲ ਪਊਗੀ ਜਮਾ। ਟੌਪ ਕਲਾਸ ਨਗੀਨੇ ਆ, ਹਰ ਵਕਤ ਦਸ ਤੋਂ ਲੈ ਕੇ ਪੰਦਰਾਂ ਦੇ ਵਿੱਚ ਪਸ਼ੂ ਹਾਜ਼ਰ ਹੁੰਦੇ ਆ। ਬੂਰੀ ਮੱਝ ਖੜੀ ਆ ਬਹੁਤ ਚੰਗੀ, ਉਹ ਤੁਸੀਂ ਆ ਕੇ ਦੇਖ ਲਓ, ਕੱਚੀ ਆ ਜੇ। ਸੋ ਆਪਾਂ ਇਹਨਾਂ ਬਾਰੇ ਆਪਾਂ ਗੱਲਬਾਤ ਵੀਰ ਨਾਲ ਕਰਦੇ ਹਾਂ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ।
ਅੱਜ ਲਗਭਗ ਆਪਣੇ ਕੋਲ ਨੌ ਦਸ ਗਾਵਾਂ ਦਾ ਵਿਕਣ ਬਿਲਕੁਲ ਹਾਜ਼ਰ ਹਨ, ਬਾਕੀ ਕੱਚੀਆਂ ਖੜੀਆਂ ਕੁਛ ਹਨਾ।
ਵਾਧੂ ਆ ਜੀ, ਵਾਧੂ ਪੰਦਰਾਂ ਹੋਣਗੇ ਹੋਰ ਹਾਂਜੀ।
ਪਹਿਲੇ ਨੰਬਰ ਜਿਹੜੇ ਆਪਾਂ ਐਚ ਐਫ ਵੱਛੀ ਦੇਖੀ ਜਾਂਦੇ ਆ, ਕਿਹੜਾ ਸੂਆ ਇਹ?
ਇਹ ਪਲੂਣ ਆ, ਚਾਰ ਦੰਦ ਜੀ।
ਪਲੂਣ ਚਾਰ ਦੰਦ ਪਹਿਲਾ ਸੂਆ।
ਹਾਂਜੀ।
ਕਿਹੜੇ ਸੀਮਨ ਦੀ ਆ ਇਹ?
ਇਹ ਸਲੋ ਮੈਨ ਦੀ ਹੈ ਜੀ।
ਸਲੋ ਮੈਨ ਦੀ ਆਪ ਆ। ਦਿਨ ਕਹਿ ਕੱਢਦੀ ਆ ਹਜੇ ਇਹ?
ਇਹਨੇ ਹਫਤਾ ਦਸ ਦਿਨ ਲੱਗੂ ਜੀ।
ਹਫਤਾ ਬਾਕੀ। ਬਰੀਡ ਵਾਲੇ ਦਾ ਪਾਸੇ ਚਿੱਬ ਕੱਢੇ ਪਏ ਜਮਾ ਹਨਾ।
ਬਸ ਪਹਿਲਾਂ ਹੀ ਆਉਣ ਲੱਗ ਗਈ ਹੁਣ।
ਤੇ ਅੱਗੇ ਸੀਮਨ ਕਿਹੜਾ ਲੱਗਿਆ ਪਤਾ ਕੁਛ ਇਹਦੇ?
ਸੈਕਸ ਨਹੀਂ ਲੱਗਿਆ ਜੀ।
ਤੋਰਿਓ ਬਾਹਰ ਨੂੰ ਇਹਨੂੰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ, ਬਹੁਤ ਜ਼ਿਆਦਾ ਚੰਗੀ, ਪੂਰੀ ਸਾਫ ਸੁਥਰੀ ਸਲੋ ਮੈਨ ਦੇ ਸੀਮਨ ਦੀ ਆਪ ਆ। ਪਹਿਲਾ ਸੂਆ ਸੂੰਦੀ ਪਈ ਆ, ਮੂੰਹੋਂ ਹੈਗੀ ਆ ਚਾਰ ਦੰਦ, ਸਵੈਲਿੰਗ ਮਾੜੀ ਮਾੜੀ ਪਾਉਣ ਲੱਗ ਗਈ। ਤੇ ਇਹਦਾ ਬਾ ਉਮੀਦ ਲਾ ਸਕੇ ਦੁੱਧ ਵਾਲੀ ਕਿੰਨਾ ਕੁ ਪਾ ਦੂ ਵੀਰੇ?
ਤੀਹ ਤੋਂ ਪਲੱਸ ਪਹਿਲੇ ਨਹੀਂ ਚੱਲੂ ਜੀ।
ਠੀਕ ਹੈ, ਪਹਿਲੇ ਸੂਏ ਤੀਹ ਤੋਂ ਪਾਰ ਪਾਊ। ਤੇ ਬਾਕੀ ਥਣ ਚਾਹੇ ਹੱਥੀਂ ਚਵਾਈ ਕਰ ਲਈਏ ਚਾਹੇ ਮਸ਼ੀਨੀ ਹਨਾ, ਦੋਨੇ ਟਾਈਪ ਦਾ ਥਣ ਆ।
ਹਾਂਜੀ। ਹਾਈਟ ਫਲਾਈਟ ਵਾਲੀ ਹੈ ਜੀ।
ਫੁੱਲ ਬਰੀਡ ਵਾਲੀ ਤੁਹਾਨੂੰ ਬੈੜ ਦਿਖਾਉਣੇ ਪਏ ਆ। ਸਿਕਸਰ ਲੱਗਿਆ ਵੀਰ ਕਹਿੰਦਾ ਸੀਮਨ ਤੇ। ਸੋ ਕੁਆਲਿਟੀ ਵਗੈਰਾ ਦੇਖੋ ਬੈੜ ਦੇ ਵਿੱਚ ਪੂਰੀ ਇੱਕ ਸੌ ਸੱਤ ਪਰਸੈਂਟ ਆ, ਪੂਰੀ ਜ਼ਿਆਦਾ ਚੰਗੀ ਫੁੱਲ ਬਰੀਡ ਵਾਲੀ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਨਗੀਨਾ ਦਿਖਾਤਾ। ਤੇ ਸੂਣ ਦੇ ਵਿੱਚ ਪੰਜ ਸੱਤ ਦਿਨ ਹਜੇ ਬੈੜ ਕੱਢਦੀ ਪਈ ਹੈਗੀ ਇਹ, ਬਰੀਡ ਫੁੱਲ ਆ। ਪਹਿਲੇ ਸੂਏ ਹੀ ਉਮੀਦ ਆਪਣੇ ਇਸ ਤੋਂ ਤੀਹ ਕਿਲੋ ਦੇ ਉੱਤੇ ਚੱਲੂਗੀ ਬੈੜ। ਅੱਗੇ ਬਾਈ ਜੀ ਗੱਲ ਕਰੀਏ ਦੂਜੇ ਨੰਬਰ ਤੇ ਵੱਛੀ ਦੀ,
ਇਹ ਵੀ ਪਲੂਣ ਆ ਜੀ, ਇੱਕ ਮਹੀਨਾ ਬਾਕੀ ਇਹਦਾ ਜੀ।
ਇਹ ਦੰਦੋਂ ਕਿਵੇਂ ਆਈ?
ਜਮਾ ਦੋ ਦੰਦ ਇਹਦੇ ਨਾਲ।
ਦੋ ਦੰਦ ਬਚਾ ਜਮਾ, ਮਹੀਨਾ ਬਾਕੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਪਤਾ ਕੁਛ ਕਿਹੜੇ ਸੀਮਨ ਦੀ ਆ?
ਇਹਦਾ ਨਹੀਂ ਪਤਾ ਜੀ, ਹੁਣ ਮੇਰੀ ਫਾਰਮ ਦੀ।
ਠੀਕ ਹੈ, ਤੇ ਮਹੀਨਾ ਪੈਂਡਿੰਗ ਆ ਹਨਾ।
ਹਾਂਜੀ।
ਅੱਗੇ ਗੱਲ ਕਰਦੇ ਹਾਂ ਆਪਾਂ ਤਿੰਨ ਨੰਬਰ ਦੀ।
ਤੇ ਤਿੰਨ ਨੰਬਰ ਦੀ ਇਹ ਦੂਜਾ ਸੂਆ ਜੀ, ਇਹਦੇ ਵੀਹ ਦਿਨ ਪਿਆ ਜੀ।
ਦੂ
ਰੰਗ ਪ੍ਰਿੰਟ ਪੂਰਾ ਫੁੱਲ ਆ, ਨੰਬਰ ਪੂਰਾ।
ਇਹ ਜੋੜਾ ਸੇਮ ਹੀ ਹੈਗਾ ਜਮਾ ਹਨਾ।
ਹਾਂਜੀ।
ਠੀਕ ਹੈ, ਇਹ ਮੰਨ ਕੇ ਦੰਦੋਂ ਕਿਵੇਂ ਇਹ?
ਇਹ ਸੇ ਹੋਊਗੀ ਜੀ, ਆਹ ਦੋ।
ਜਵਾਨ ਦੂਜਾ ਸੂਆ।
ਹਾਂਜੀ।
ਤੇ ਕਿੰਨਾ ਮੈਕਸਿਮਮ ਦੁੱਧ ਪਾ ਦੂਗੀ ਇਹ?
ਇਹ ਚੌਵੀ ਪੱਚੀ ਕਿਲੋ ਦੇ ਦੂ ਜੀ, ਬਾਕੀ ਉਸ ਤੋਂ ਵਧੀਆ ਚੱਲੂਗੀ ਜੀ, ਵੀਹ ਵੀਹ ਤੋਂ ਪੱਚੀ ਦਿਨ ਲੈ ਜੂਗੀ।
ਸੋ ਵੀਹ ਕੁ ਦਿਨ ਬਾਕੀ, ਚੌਵੀ ਪੱਚੀ ਕਿਲੋ ਦੇ ਘਰਾਂ 'ਚ ਦੁੱਧ ਪਾਉਣ ਵਾਲੀ ਬੈੜ ਹੈਗੀ ਆ। ਤੇ ਸਾਈਜ਼ ਵਾਲੇ ਤਿੰਨੇ ਬੈੜਾਂ ਇੱਕੋ ਜਿਹੇ ਆ, ਕੱਦ ਕਾਠ 'ਚ ਪੂਰੀਆਂ ਫੁੱਲ ਆ ਹਨਾ।
ਵਧੀਆ ਨੇ ਬੜਾ।
ਸੋ ਕਿਸੇ ਪਾਸੋਂ ਲਿੱਸੀਆਂ ਨਾ ਵੀ ਨਹੀਂ, ਚਾਰੂ ਵਗੈਰਾ ਪੂਰੀਆਂ ਫੁੱਲ ਆ। ਅੱਗੇ ਚਾਰ ਨੰਬਰ ਤੇ ਦੇਖੀਏ ਨਾ, ਮੋਟਾ ਮੋਟਾ ਥਣ ਆਪਾਂ।
ਇਹ ਵੀ ਇਹਨਾਂ ਦੇ ਬਰਾਬਰ ਦੀ ਹੋਈ ਜੀ।
ਠੀਕ ਹੈ, ਕਹਿ
ਇਹਨੇ ਤੇਈ ਕਿਲੋ ਦੁੱਧ ਪਾਇਆ ਜੀ ਪਲੂਣ ਨੇ, ਦੂਜਾ ਸੂਆ ਸੂਈ ਆ।
ਹੁਣ ਕਹਿ ਦਿਨ ਲੈ ਜੂ ਅਜੇ?
ਇਹ ਬਸ ਤਿਆਰ ਹੀ ਹੈ ਜੀ, ਪੰਜ ਸੱਤ ਦਿਨ ਰਹਿੰਦੇ ਆ।
ਪੰਜ ਸੱਤ ਦਿਨ ਸੂਣ ਚ ਬਾਕੀ। ਸੋ ਚਾਰੇ ਵਹਿੜਾਂ ਦੇਖੋ, ਸਾਈਜ਼ ਦੇਖੋ, ਪੂਰਾ ਫੁੱਲ ਓਕੇ ਆ। ਐਤਕੀ ਅੰਦਾਜ਼ਾ ਲਾ ਕੇ ਚੱਲੀਏ ਇਹਦਾ ਆਪਾਂ ਵੀ ਚੌਵੀ ਦੇ ਘਰਾਂ ਵਾਲੀ ਵਹਿੜ ਹੈਗੀ ਆ ਜਮਾ।
ਹਾਂ, ਹਾਂਜੀ।
ਠੀਕ ਹੈ, ਰੇਟ ਵੀ ਯਾਰ ਕੀ ਰਹੂ ਇਹਦਾ ਫਿਰ?
ਇਹ ਬਿਆਸੀ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ ਜੀ।
ਬਿਆਸੀ ਹਜ਼ਾਰ ਦੀ ਵਹਿੜ ਆਪਾਂ ਇਹ ਦੇ ਦਾਂਗੇ।
ਹਾਂਜੀ,
ਸੋ ਬਿਆਸੀ ਹਜ਼ਾਰ ਦੀ ਵਹਿੜ, ਚੌਵੀ ਕਿਲੋ ਦੁੱਧ ਦੇਣ ਵਾਲੀ, ਇੱਕ ਹਫ਼ਤਾ ਸੂਣ ਦੇ ਵਿੱਚ ਟਾਈਮ ਰਹਿ ਗਿਆ ਬਾਕੀ ਇਹਦਾ। ਥਣ ਦੇਖੋ ਜਮਾ ਗੁੱਲੇ ਵਾਲਾ, ਕਿਆ ਬਾਤਾਂ। ਤੇ ਰੇਟ ਵੀਰ ਨੇ ਬਿਲਕੁਲ ਜੈਨੂਨ ਮੰਗਿਆ ਬਿਆਸੀ ਹਜ਼ਾਰ ਰੁਪਿਆ। ਪੂਰਾ ਸਾਫ ਸੁਥਰੀ, ਰਾਜੀ ਭਲੀ ਵੀ ਬਹੁਤ ਵਹਿੜ ਆ, ਕੋਈ ਵੀਰ ਅੱਗੇ ਛੋਟੀ ਨਹੀਂ ਕਹਿ ਸਕਦਾ, ਲਿੱਸੀ ਨਹੀਂ ਕਹਿ ਸਕਦਾ। ਤੇ ਰੇਟ ਵੀ ਇਹਦੇ ਦੁੱਧ ਦੇ ਅਕੋਰਡਿੰਗ ਤੇ ਇਹਦੀ ਬਾਡੀ ਦੇ ਅਕੋਰਡਿੰਗ ਇਹਨੂੰ ਸੂਟ ਕਰਦਾ ਪਿਆ। ਤੇ ਪਤਲੇ ਕੁੰਬਲ ਦੀ ਆ, ਪਤਲੀ ਕਾਗਜ਼ ਵਰਗੀ ਨਰਮ ਚਮੜੀ ਪਈ ਹੈ ਇਹਦੀ। ਸੋ ਥਣ ਥੁਣ ਦੇਖੋ, ਕਿਆ ਬਾਤਾਂ, ਬੁਲਬੁਲ ਦਾ ਬੱਚਾ ਹੀ ਆ। ਤੇ ਬੈਕ ਸਾਈਡ ਤੇ ਇੱਕ ਚੀਜ਼ ਆਪਾਂ ਹੋਰ ਦੱਸ ਦਈਏ, ਸਾਨਾ ਵਰਗੀ ਪਿੱਠ ਕੁਆਲਿਟੀ ਚੜਾਈ ਆ। ਜਦੋਂ ਪਿੱਠਾ ਪਸ਼ੂ ਦਾ ਹੈਗਾ ਤਾਂ ਚੌਵੀ ਪੱਚੀ ਕਿਲੋ ਆਬਵੀਅਸਲੀ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਰੇਟ ਵੀਰ ਨੇ ਜੈਨੂਅਨ ਜਿਹਾ ਕਰਿਆ ਬਿਆਸੀ ਹਜ਼ਾਰ ਰੁਪਿਆ। ਇਹਦੇ ਵਿੱਚ ਵੀਰ ਮਾਨਤਾਨ ਘਰ ਆਏ ਬੰਦੇ ਦਾ ਹੋ ਜਾਊਗਾ।
ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਲੇਵਾ ਵੀ ਇੱਕ ਵਾਰ ਨੇੜੇ ਤੋਂ ਹੋਰ ਦਿਖਾ ਦਈਏ। ਸੋ ਸਾਫ ਸੁਥਰਾ ਲੇਵਾ।
ਬਾਕੀ ਆਪਣਾ ਮਾਲ ਸਾਰਾ ਠੰਡਾ ਸੀ ਲੈ,
ਠੀਕ ਹੈ, ਨਾਲਾ ਨੂੜਾ ਚੰਗੀਆਂ। ਅੱਗੇ ਫਿਰ ਜਰਸੀ ਦਾ ਨਗੀਨਾ ਦੇਖੀ ਜਾਂਦੇ ਇੱਕ ਆਪਾਂ। ਸੋ ਅੱਜ ਆਪਾਂ ਸੁਣਿਆ ਇੱਕ ਭਾਅ ਤਾਂ ਲਾਉਣਾ ਪਊਗਾ, ਚੀਜ਼ ਚੰਗੀ, ਕਿਉਂਕਿ ਚੀਜ਼ ਦੇਖ ਕੇ ਮੰਨ ਲਓ ਮੰਨ ਖਿੱਚਦੀ ਆ ਬੰਦੇ ਨੂੰ, ਜਿਹੜਾ ਆ ਗਿਆ ਉਹ ਮੁੜਦਾ ਨਹੀਂ ਵੀ ਮੈਨੂੰ ਜਰਸੀ।
ਪੂਰੇ ਵਜਨ ਵਜੂਦ ਵਾਲੀ ਆ, ਹਲਕੀ ਫੁਲਕੀ ਨਹੀਂ ਹੈਗੀ ਜੀ।
ਅਸਲ ਇਹਨੂੰ ਕਹਿੰਦੇ ਆ ਪੰਜਾਬ ਵਾਲੀ ਜਰਸੀ, ਹਨਾ?
ਹਾਂ, ਜਮਾ ਪੰਜਾਬ ਵਾਲੀ ਹੈ ਜੀ, ਜੰਪਰ
ਸੋ ਵੀਡੀਓ ਪਾਉਣ ਦਾ ਕੰਮ ਆ ਮੇਰਾ, ਮੈਨੂੰ ਕਹਿਣੀਆਂ ਪੈਂਦੀਆਂ। ਤੇ ਜਦੋਂ ਹੁਣ ਮੂਹਰੇ ਪੰਜਾਬ ਵਾਲੀ ਓਰੀਜਨਲ ਖੜੀ ਆ ਜਮਾ ਸਾਹਿਬ। ਦੰਦੋਂ ਕਿਵੇਂ ਆ ਵੀਰ ਮੇਰੇ ਇਹ?
ਸੰਤੋ ਦਾ ਸੇਫ ਹੋ ਗਈ ਜੀ।
ਦੰਦੋਂ ਛੇ ਦੰਦ, ਹਨਾ?
ਮੂੰਹ ਦੇਖ ਲਓ ਜੀ,
ਕਿਆ ਬਾਤ ਆ। ਪਤਾ ਕੁਛ ਨਾ ਥੇ ਕਿਹੜੇ ਸੀਮਨ ਦੀ ਆ?
ਨਾ ਸੀਮਨ ਨਹੀਂ ਪਤਾ ਜੀ।
ਐ ਆਪਾਂ ਕਹੀਏ ਜੈਗੂਅਰ ਫੈਗੂਅਰ ਦੀ ਆ।
ਨਹੀਂ, ਆਪਾਂ ਇਹ ਨਹੀਂ ਕਹਿੰਦੇ, ਪਰ ਵਜਨ ਵਜੂਦ ਵਾਲੀ ਆ, ਸੀਮਨ ਸੂਮਨ ਕੀ ਇਹਦੀ ਰੀਸ ਕਰੂਗਾ।
ਜਾਇਜ਼ ਗੱਲ ਆ। ਸੋ ਜਾਇਜ਼ ਗੱਲ ਆ ਜਮਾ।
ਹਾਂ
ਤੇ ਇਹੋ ਜਿਹੀ ਬੱਚੀ ਪਾ ਦੀ, ਚਾਹੇ ਮਾੜਾ ਸੀਮਨ ਨਹੀਂ ਲੱਗਿਆ ਹੋਵੇ, ਉਹ ਵੀਹ ਕਿਲੋ ਤੋਂ ਪਾਰ ਚੱਲੂਗੀ।
ਹਾਂਜੀ,
ਇਹਦਾ
ਪੱਚੀ ਛੱਬੀ ਕਿਲੋ ਦੁੱਧ ਦਊ
ਇਹਦਾ ਪਲੂਣ ਦਾ ਦੁੱਧ ਕਿੰਨਾ ਦੱਸਿਆ ਮਾਲਕ ਨੇ ਆਪਾਂ ਨੂੰ?
ਇਹਦਾ, ਬਾਈ ਤੇਈ ਕਿਲੋ ਦੁੱਧ ਦੱਸਿਆ ਬਾਈ।
ਐਤਕੀ ਪੱਚੀ ਛੱਬੀ ਕਿਲੋ ਤੇ ਚੱਲੂ ਜਮਾ, ਹਨਾ?
ਬਾਕੀ ਠੰਡੀ ਸੀ, ਹਜੇ ਕਿਹੜਾ ਸੂੰਦੀ ਆ। ਲੈ
ਠੀਕ ਹੈ, ਹਰ ਤਾਂ ਲੈ ਜੂ ਅੱਠ ਦਸ ਦਿਨ, ਹਨਾ?
ਮੈਂ ਦੇਖੀ ਸੀ ਕਿਵੇਂ ਬਣੂਗੀ।
ਸੋ ਕੱਚੀ ਕੱਚੀ ਹੈ ਇਹਦਾ ਬੈੜ ਹਲੇ ਜਮਾ, ਪੂਰੀ ਸਾਫ ਸੁਥਰੀ। ਬਹੁਤ ਵੀ ਡਿਮਾਂਡ ਕਰਦੇ ਕਿ ਅਸੀਂ ਪੰਜਾਬ ਵਾਲੀ ਜਰਸੀ ਲੈਣੀ ਆ, ਪੰਜਾਬ ਵਾਲੀ ਜਰਸੀ ਲੈਣੀ ਆ। ਸੋ ਅੱਜ ਤੁਹਾਨੂੰ ਓਰੀਜਨਲ ਪੰਜਾਬ ਵਾਲੀ ਜਰਸੀ। ਤੇ ਫਿਰ ਰੇਟ ਤਾਂ ਫਿਰ ਇਹਦਾ ਵਧੀਆ ਹੋਊਗਾ।
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਹੋਊਗਾ, ਕਿਉਂਕਿ ਜਮਾ ਪੰਜਾਬ ਵਾਲੀ ਆ, ਜਮਾ ਕੱਚੀ ਆ, ਖੜ ਜਾਂਦਾ ਬਸ ਹੁਣ ਕੀ ਵਾਰ।
ਬਾਕੀ ਇਹ ਦਸ ਦਿਨ ਕੱਢਦੀ ਆ ਨਾ ਜੀ ਫਿਰ। ਹਾਂ, ਕਈ ਵਾਰ ਵੇਚਣ ਵਾਲਾ ਭਾਈ ਲੈ ਲੈਂਦਾ ਕੋਈ,
ਸੋ ਜਿਹੜੇ ਵੀਰ ਕਹਿੰਦੇ ਕਿ ਅਸੀਂ ਪੰਜਾਬ ਵਾਲੀ ਜਰਸੀ ਲੈਣੀ ਆ,
ਪਰ ਮੇਰਾ ਵੀਰ ਐਂ ਮੰਨ ਲਾ ਲੱਖ ਦੇ ਲੱਖ ਦੇ ਨੇੜੇ ਜਾ ਕੇ ਗਾਂ ਦਾ ਸੌਦਾ ਹੋਊਗਾ, ਬਾਹਲਾ ਘੱਟ ਵਾਲਾ ਫੋਨ ਨਾ ਲਾਵੇ।
ਸਵਾਦ ਲੈਣ ਵਾਲਾ ਨਾ ਹੋਵੇ, ਜਾਇਜ਼ ਗੱਲ ਆ। ਸੋ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਤੇ ਫੋਨ ਲਾ ਲਿਓ, ਤੇ ਜਿਹੜਾ ਵੀਰ ਨੇ ਕਾਲ ਪਹਿਲਾਂ ਕਰ ਲਈ ਬਹਿੜ ਲੈ ਜਾਓਗੇ। ਬਾਹਲੀ ਚੰਗੀ ਬਹਿੜ ਆ। ਤੇ ਇੱਕ ਇਹ ਨਹੀਂ ਗੱਲ ਵੀ ਸਲਾਹੀ ਜਾਣਾ ਚੀਜ਼ ਨੂੰ, ਜਦੋਂ ਮੂਹਰੇ ਮੰਨ ਕੇ ਚਲੋ ਵੀ ਮੂਸੇ ਵਾਲੇ ਦਾ ਖਾੜਾ ਲੱਗਿਆ ਵਾ ਤਾਂ ਗੋਡੀਆਂ ਡਾਹ ਕੇ ਬਹਿਣਾ ਪੈਂਦਾ ਜਮਾ, ਉਹ ਗੱਲ ਹੀ ਇਹਦੀ, ਹਨਾ?
ਹਾਂਜੀ,
ਅੱਗੇ ਆ ਗਈ ਐਰ ਸੈਰ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਹੋਊ ਵੀਰੇ ਯਾਰ।
ਤੇ ਲੇਵੇ ਚ ਢਿੱਲਾ ਢੁੱਲਾ ਬਾਹਲੀਆਂ ਪਈਆਂ ਇਹਦੇ ਹਨਾ।
ਹਾਂ, ਹਜੇ ਪਏ ਆ ਇਹਦੇ ਪੰਦਰਾਂ ਮਿੰਟ ਦਿਨ।
ਸੋ ਲੇਵਾ ਦਾ ਜਮਾ ਆਇਆ ਜਿਵੇਂ ਖੋਆ ਬਣਿਆ ਹੁੰਦਾ ਨਾ, ਕੱਚਾ ਰਾਬੜੀ ਜੀ ਬਣ ਜਾਂਦੀ ਆ, ਉਹ ਚੀਜ਼ ਆ ਲੇਵਾ ਇਹਦਾ। ਕਿੰਨੇ ਦੁੱਧ ਚੱਲ ਜੂ ਵੀਰ ਮੇਰੇ ਇਹ?
ਦੁੱਧ ਨੇ ਸਤਾਰਾਂ ਤੋਂ ਅਠਾਰਾਂ ਕਿਲੋ ਦਿੱਤਾ ਬਾਈ, ਹੈ ਫੈਟ ਵਾਲਾ ਦੁੱਧ ਇਹਦਾ।
ਜਾਏਗਾ ਐਤਕੀ ਚੱਲ ਜੂ ਵੀਹ ਵਾਲੇ ਘਰਾਂ 'ਚ ਹਨਾ।
ਹਾਂ, ਵੀਹ ਵਾਲੇ ਘਰਾਂ ਚੱਲ ਗਿਆ।
ਇਹਦਾ ਫਿਰ ਵੀਰ ਮੇਰੇ ਮੁੱਲ ਆਪਾਂ ਕੀ ਰੱਖਿਆ?
ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਸਿਰਫ ਪੱਲੇ ਉਧਰ ਹੀ ਪਾ ਕੇ ਦੇਈ ਜਾਂਦਾ।
ਹਾਂ, ਸਿਰਫ। ਨਹੀਂ, ਪੱਲੋਂ ਨਹੀਂ ਪਾਉਂਦਾ, ਬਵੰਜਾ ਦੀ ਦੇ ਦਾਂਗੇ ਯਾਰ।
ਅੱਛਾ, ਸੋ ਵੀਰੋ ਬਵੰਜਾ ਹਜ਼ਾਰ ਦੀ, ਮੈਨੂੰ ਐ ਸੀ ਵੀ ਪੈਂਹਠ ਮੰਗੇਗਾ ਇਹਦਾ, ਤੇ ਬਵੰਜਾ ਹਜ਼ਾਰ ਦੀ ਬੈੜ ਐਰ ਸੈਰ ਉਹ ਕਿਤੇ ਨਹੀਂ ਮਿਲਣੀ, Dhillon Dairy Farm BARNALA ਤੇ ਮਿਲੂਗੀ।
ਹਾਂ, ਠੀਕ ਹੈ।
ਦਾਅਵਾ ਤੁਹਾਨੂੰ, ਜਿੱਥੇ ਮਰਜੀ ਪੀਟੀਸੀ ਸੀਟੀਸੀ ਜਿਹੜੇ ਮਰਜੀ ਚੈਨਲ ਖੋਲ ਖੋਲ ਦੇਖ ਲਿਓ, ਆਹ ਭਾਅ ਨਹੀਂ ਮਿਲਣਾ ਕਿਤੇ ਐਰ ਸੈਰ ਦਾ ਬਵੰਜਾ ਹਜ਼ਾਰ ਦੇ ਵਿੱਚ ਸਿਰਫ। ਸੋ ਮੇਰਾ ਆਪਦਾ ਮਨ ਕਹਿੰਦਾ ਸੀ ਵੀਰ ਪੈਂਹਠ ਮੰਗੂ ਜਮਾ, ਪਤਾ ਬਾਹਲੇ ਭਾਅ 'ਚ ਲੈ ਕੇ ਆਏ ਬੈੜ ਹਨਾ। ਤੇ ਥਣ ਥੁਣ ਜਮਾ ਓਕੇ ਆ, ਠੀਕ ਹੈ, ਤੇ ਠੰਡੀ ਸੀਰੀ ਬਰਫ ਵਰਗੀ ਆ ਹਨਾ।
ਜਮਾ ਇੱਕ ਨੰਬਰ ਥਣ ਦੇ ਇੱਧਰ ਦੇਖ, ਬਾਹਲੀ ਠੰਡੀ ਆ।
ਸੋ ਦੇਖੋ ਕਿਆ ਬਾਤ ਆ ਬਈ ਜਮਾ, ਤੇ ਗੂੰਦ ਕਦ ਮਾਰਦੀ ਜਮਾ ਹਨਾ।
ਹਜੇ ਇਹਦਾ ਬਾਹਲਾ ਬਣਨਾ ਢਿੱਲੋਂ ਨੇ, ਵੇਖ ਲੈ ਲੈ, ਬੋਲਾ ਮਾਰਦੀ ਹੈ। ਲੈ,
ਸੋ ਜਮਾ ਬਵੰਜਾ ਹਜ਼ਾਰ ਦੇ ਵਿੱਚ ਦੁੱਧ ਪੀਂਦੇ ਕਰ ਦਾਂਗੇ, ਕੱਦ ਕਾਠ ਵਾਲੀ ਬੈੜ।
ਆਹ ਨਮੂਨਾ ਆ ਗਿਆ ਬਾਈ, ਦੇਖ।
ਇਹ ਵੀ ਐਰ ਸ਼ਹਿਰ ਚ ਆ ਗਈ ਹਨਾ।
ਹਾਂਜੀ,
ਇਹ ਕਿੰਨੇ ਦਿਨ ਲੈਂਦੀ ਆ?
ਇਹਦੇ ਪੰਜ ਕੁ ਦਿਨ ਪਿਆ।
ਪੰਜ ਦਿਨ ਬਾਕੀ,
ਬਣਦੀ ਬਾਹਲੀ ਆ, ਮੇਰੀ ਦੇਖੀ ਆ ਢਿੱਲੋਂ ਪਹਿਲੇ ਸੂਏ।
ਠੀਕ ਹੈ, ਪੰਜ ਛੇ ਦਿਨ ਰਹਿ ਗਏ ਬਾਕੀ ਸੂਣ ਚ। ਐਤਕੀ ਐਵਰੇਜ ਕੀ ਰਹੂ ਇਹਦੀ?
ਇਹਦਾ ਬਾਈ ਬਾਈ ਕਿਲੋ ਦੁੱਧ ਕਿਹਾ ਤਾਂ, ਵੀਹ ਮੰਨ ਕੇ ਦੇਵਾਂਗੇ।
ਸੋ ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ, ਪਿਓਰ ਐਰ ਸੈਰ ਬੈੜ ਜਮਾ, ਲੇਵਾ ਅੱਗੇ ਪਿੱਛੇ ਦਾ ਜਮਾ ਬਾਰਡਰ ਬਾਕਸ ਵਾਲਾ ਲੇਵਾ ਹੀ ਆ, ਤੇ ਫਿੱਟ ਫਾਟ ਲੇਵਾ, ਫਾੜੀ ਵਾਲਾ ਲੇਵਾ ਜਮਾ। ਤੇ ਇਹਦਾ ਭਾਅ ਯਾਰ ਆਪਾਂ ਕੀ ਰੱਖਿਆ?
ਭਾਵ ਯਾਰ ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ। ਇਹਦਾ ਵੀ ਹੈਰਾਨ ਕਰਨ ਵਾਲੀ ਮੁੱਲ ਆ, ਮੁੱਲ ਪਚਾਸੀ ਕਰਾ ਲਾ, ਪਚਾਸੀ ਕਰਾ ਲਾ ਦੇ।
ਸੋ ਰੋਕੀ ਮਾੜੀ ਇਹਨੂੰ, ਪਚੱਤਰ ਹਜ਼ਾਰ ਦੀ ਜਮਾ ਮੰਨ ਕੇ ਚਲੋ ਵੀ ਲਾਡਨ ਵਰਗੀ ਬੈੜ ਆ, ਜਾਗਦੀ ਫਿਰਦੀ ਆ ਜਮਾ, ਗਵਾਂਢੀ ਪੁੱਛਣਗੇ ਵੀ ਕਿੱਥੋਂ ਆਈ ਆ।
ਰੋਕ
ਤੇ ਥਣ ਥੁਣ ਦੇਖੋ ਜਮਾ ਥੱਲੇ ਗੁੰਦੀ ਵੀ ਆ ਜਮਾ ਪਚੱਤਰ ਹਜ਼ਾਰ ਦੀ ਹਨਾ।
ਨਾੜਾਂ ਦੇਖ ਦੇ ਵਿੱਚ
ਸੋ ਪਿਓਰ ਐਰ ਸਰ, ਬਹੁਤ ਵੀਡੀਓ ਐਰ ਸਰ ਦੀ ਵੀਡੀਓ ਆਪਾਂ ਬਹੁਤ ਘੱਟ ਪੈਂਦੀ ਹੈ, ਕਿਉਂਕਿ ਬਰੀਡ ਵਾਲੀ ਇੰਨੀ ਆਪਣੇ ਹਾਲੇ ਆਮ ਨਹੀਂ ਹੋਈ ਇਹ। ਤੇ ਪਚੱਤਰ ਹਜ਼ਾਰ ਦੇ ਵਿੱਚ ਐਰ ਸਰ ਜਮਾ।
ਮਿਕਸ।
ਤੇ ਅੱਗੇ ਮਿਕਸ ਬਰੀਡ ਆ ਗਈ, ਜਰਸੀ ਸਾਹੀਵਾਲ ਸਾਰਾ ਕੁਝ ਹਨਾ।
ਹਾਂਜੀ, ਜਰਸੀ ਆ, ਸਾਹੀਵਾਲ, ਇੰਨੀ ਠੰਡੀ ਆ, ਸੀਲ ਗਰੀਬ ਇੰਨੀ ਆ ਸਾਡੀ ਗੱਲ।
ਠੀਕ ਹੈ,
ਇਹ ਦਸ ਦਿਨ ਪਿਆ ਬਾਈ।
ਕਿੰਨਾ ਦੁੱਧ ਦੇ ਦੂਗੀ?
ਦੁੱਧ ਇਹਦਾ ਵੀ ਬਾਈ ਤੇਈ ਕਿਲੋ ਦੱਸਿਆ, ਪਰ ਅਠਾਰਾਂ ਮੰਨ ਕੇ ਲੈ ਜਾਓ।
ਅਠਾਰਾਂ ਮੰਨ ਕੇ। ਤੇ ਥੱਲੇ ਰੱਸਾ ਪੈ ਵਾ, ਦੇਖੋ ਜਿਵੇਂ ਕੱਸੀ ਦੇ ਵਿੱਚ ਸੱਪ ਜਾਂਦਾ ਹੁੰਦਾ ਨਾ, ਫਿਰ ਰੋੜਾ ਵੱਜੇ ਤੋਂ ਭੱਜਿਆ ਜਾਂਦਾ ਹੁੰਦਾ, ਉਹ ਚੀਜ਼ ਆ ਇਹ। ਰੱਸਾ ਪੈਪ ਕੁਛ ਕਰੂਗੀ ਥੱਲੇ, ਜਰਸੀ ਸਾਹੀਵਾਲ ਸਾਰਾ ਕੁਛ ਮਿਕਸ ਆ, ਦੁੱਧ ਮੱਝਾਂ ਨਾਲ ਦਾ ਦੋ ਫੈਟ ਵਾਲਾ।
ਹਾਂ, ਮਾਝਾ ਮਾਝੀ ਆ ਇੱਕ ਤਰ੍ਹਾਂ ਦੀ ਬਾਈ।
ਸੋ ਜਿਹੜਾ ਇਹਦੇ ਕੀ ਮੁੱਲ ਆ ਫਿਰ ਇਹਦਾ?
ਇਹਦਾ ਵੀ ਮੁੱਲ ਹੈਰਾਨ ਕਰਨ ਵਾਲੀ ਕਰਾਂਗੇ। ਬਸ ਇਹਦਾ ਬਵੰਜਾ ਲੈਣ ਦੇਣੀ ਆ।
ਸਿਰਫ ਸੋ ਬਵੰਜਾ ਹਜ਼ਾਰ ਦੇ ਵਿੱਚ ਵੀਹ ਵੀਹ ਕਿਲੋ ਦੁੱਧ ਵਾਲੇ ਬੜਾ ਇੱਥੇ, ਉਹਦੇ ਦਾ ਫਿਰ ਤੈਨੂੰ ਪਤਾ ਖਾਜੂ ਬਹੁਤ ਹੈ ਨਾ।
ਹਾਂ, ਪਰ ਅੱਜ ਹੈਗਾ, ਦਸ ਦਿਨ ਬਾਅਦ ਨਹੀਂ। ਹਾਂ, ਉਹਦੇ ਪੈਂਹਠ ਦੀ ਦੇਵਾਂਗੇ।
ਸੋ ਮੰਨ ਕੇ ਚੱਲੋ ਵੀ ਸੈਲ 'ਚ ਦੋ ਸੌ ਰੁਪਏ ਕੁਆਂਟਲ ਪੈਂਦਾ ਆਪਾਂ ਨੂੰ ਘਰ ਦਾ ਚਾਰ ਵੀ ਜਮਾ, ਤੇ ਉਹਦੇ ਨੂੰ ਮੰਨ ਕੇ ਚੱਲ ਦਸ ਦਿਨ ਖੜ ਗਈ, ਦੋ ਹਜ਼ਾਰ ਚਾਰ ਹੀ ਖਾਜੂ ਇਹ, ਤੇ ਬਾਕੀ ਦਾਣਾ ਦਾ ਭਾਅ ਵਾਧੂ।
ਹਾਂਜੀ ਹਾਂਜੀ, ਹੱਥ ਮਾਰ ਦੇ।
ਸੋ ਜਾਇਜ਼ ਗੱਲ ਆ ਬਵੰਜਾ ਹਜ਼ਾਰ ਦੀ। ਸੋ ਸਾਰੇ ਭਾਂਤਾ ਮਾਲ ਮਿਲਦਾ ਆਪਣੇ ਕੋਲ।
ਨਾੜਾਂ ਦੇਖ, ਦੋਨਾਂ ਪਾਸੇ ਐ ਪਈਆਂ।
ਸੋ ਦੇਖੋ ਜਮਾ ਰੱਸਾ ਪਿਆ, ਆਪਾਂ ਕਿਸੇ ਗੱਲ ਨੂੰ ਕਹੀਏ, ਲੈ ਚੱਲ ਤੋਰ ਦੇ ਨੂੰ। ਜਰਸੀ ਵੀ ਆ, ਸਾਈ
ਕੋਈ ਛੋਟੀ ਨਹੀਂ ਹੈਗੀ, ਜਰਸੀਆਂ ਨੂੰ ਵੱਡੀ ਆ ਪੂਰਾ।
ਵੱਡੀ ਆ। ਇਹ ਮੰਨ ਕੇ ਚੱਲ ਜਿਹੜੀ ਬਾਹਲੇ ਨਗਾਤਰੀ ਜਰਸੀ ਲੈਣੇ ਪੈਂਦੀ ਚੱਲ, ਉਹਨਾਂ ਚੰਗੀ ਰਹੂ ਸੌ ਗੁਣੇ ਜਮਾ।
ਹਾਂ, ਹਿਮਾਚਲ ਵਾਲੀ ਨੂੰ ਵੱਡੀ ਆ।
ਸੋ ਜਾਇਜ਼ ਗੱਲ ਆ, ਕਿਉਂਕਿ ਆਪਣੇ ਇਹ ਸੰਤਾਲੀ ਡਿਗਰੀ ਵਾਲੇ ਤਾਪਮਾਨ ਇਹਦਾ ਝੱਲਿਆ ਵਾ ਜਮਾ, ਇਹ ਕੁਛ ਨਹੀਂ ਗੋਲ।
ਰੇਟ ਦਾ ਤਾਂ ਬਹਿਣ ਕੱਢ ਕੇ ਆ ਜਾਣਾ ਤਾਂ ਵੀ ਕੋਈ ਗੱਲ ਨਹੀਂ, ਆਪਾਂ ਮੰਦੀ ਦੇਵਾਂਗੇ।
ਸੋ ਰੇਟ ਵੀਰ ਕਹਿੰਦਾ ਜਮਾ ਜੈਨੂਅਨ ਧਮਾਕੇ ਵਾਲੇ ਕਰੇ, ਜਿਹੇ ਜੀ ਚੀਜ਼ ਆ ਉਹੋ ਜਿਹਾ ਭਾਅ ਆ। ਇਹ ਨਹੀਂ ਗੱਲ ਵੀ ਚੀਜ਼ ਸੱਠ ਦੀ ਤੇ ਭਾਅ ਕਰ ਲਓ ਲੱਖ। ਤੇ ਜਿਹੜਾ ਵੀਰ ਆ ਲੈ ਗਿਆ ਐਰ ਸੈਰ ਬਵੰਜਾ ਹਜ਼ਾਰ ਦੀ ਕਹੀਏ ਨਾ ਆਪਾਂ, ਮੈਨੂੰ ਤਾਂ ਲੱਗਦਾ ਇੱਕ ਕੱਲਿਓ ਪਾ ਕੇ ਦੇਗਾ ਜੇ ਹਜ਼ਾਰ ਦੋ ਹਜ਼ਾਰ।
ਹਾਂਜੀ, ਚੱਲ ਕੋਈ ਗੱਲ ਨਹੀਂ।
ਸੋ ਬਵੰਜਾ ਹਜ਼ਾਰ ਦੀ ਐਰ ਸੈਰ ਕਿਤੇ ਵੀ ਨਹੀਂ ਮਿਲਣੀ, ਪੂਰੀ ਸਾਫ ਸੁਥਰੀ। ਇੱਕ ਦਿਖਾ ਦੀ ਜਰਸੀ ਨਗੀਨਾ ਜਮਾ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।